ਤੇ ਹਰਜੋਤ ਸਿੰਘ ਜੀ, ਅਗਲੀਆਂ ਜਿਹੜੀਆਂ ਖਬਰਾਂ ਉਸ ਦੇ ਵੱਲ ਵੱਧਦੇ ਹਾਂ। ਜਿਹੜੀ ਖਬਰ ਇਸ ਟਾਈਮ ਕਹਿ ਸਕਦੇ ਵੀ ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਵੱਡੀ ਚਰਚਾ ਦਾ ਜਿਹੜਾ ਵਿਸ਼ਾ ਬਣੀ ਪਈ ਆ, ਹੈਪੀ ਅ, ਪਸ਼ੀਆ ਪਾਸੀਆ ਵੱਖ-ਵੱਖ ਜਿਹੜੇ ਨਾਮ ਦੇ ਨਾਲ ਜਿਹੜਾ ਉਹ ਦੱਸਿਆ ਜਾ ਰਿਹਾ, ਹਰਪ੍ਰੀਤ ਜਿਹੜਾ ਉਸ ਦਾ ਨਾਮ ਆ। ਐਫ ਬੀ ਆਈ ਨੇ, ਸੈਕਰਾਮੈਂਟੋ ਵਾਲਿਆਂ ਨੇ ਕੱਲ ਪੋਸਟ ਪਾ ਕੇ ਜਿਹੜਾ ਉਹ ਦੱਸਿਆ ਵੀ ਉਸ ਨੂੰ ਉਹਨਾਂ ਨੇ ਗ੍ਰਿਫਤਾਰ ਅ, ਕਰ ਲਿਆ ਹੈਗਾ ਆ। ਅ, ਉਸ ਨੂੰ ਕਥਿਤ ਤੌਰ ਦੇ ਉੱਤੇ ਇਹਨਾਂ ਨੇ ਅੱਤਵਾਦੀ ਜਿਹੜਾ ਉਹ ਆਖਿਆ, ਕਹਿੰਦੇ ਵੀ ਯੂਐਸ ਦੇ ਵਿੱਚ ਇਲੀਗਲੀ ਉਹ ਐਂਟਰ ਹੋਇਆ ਸੀ। ਐਫ ਬੀ ਆਈ ਤੇ ਈ ਆਰ ਓ ਦੀ ਮਦਦ ਦੇ ਨਾਲ ਇਸ ਨੂੰ ਸੈਕਰਾਮੈਂਟੋ ਦੇ ਵਿੱਚ ਗ੍ਰਿਫਤਾਰ ਅ, ਕੀਤਾ ਗਿਆ ਆ। ਸੋ ਐਫ ਬੀ ਆਈ ਦੇ ਜਿਹੜੇ ਲੀਗਲ ਅਟੈਚੀ ਹੈਗੇ ਨੇ ਅ, ਨਿਊ ਅ, ਨਿਊ ਦਿੱਲੀ ਇੰਡੀਆ ਦੇ ਵਿੱਚ, ਉਹਨਾਂ ਨੇ ਇਨਫੋਰਮ ਕਰ ਦਿੱਤਾ ਸੀ ਉਹਨਾਂ ਨੂੰ ਵੀ ਭਾਈ ਇਸ ਤਰੀਕੇ ਦੇ ਨਾਲ ਇਹ ਜੁੜਿਆ ਆ। ਹੁਣ ਕਹਿਣ ਨੂੰ ਹਰਜੋਤ ਸਿੰਘ ਜੀ, ਅ, ਇਸ ਦੇ ਨਾਲ ਕਈ ਤਰੀਕੇ ਦੀਆਂ ਜਿਹੜੀਆਂ ਇਨਫੋਰਮੇਸ਼ਨ ਆ ਰਹੀਆਂ ਆ। ਰਿੰਦੇ ਦੇ ਨਾਲ ਵੀ ਇਸ ਦਾ ਨਾਮ ਜਿਹੜਾ ਉਹ ਜੁੜ ਕੇ ਆ ਰਿਹਾ ਆ, ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਵਿੱਚ ਵੀ ਇਸ ਦਾ ਜਿਹੜਾ ਨਾਮ ਆ ਉਹ ਆਉਂਦਾ ਆ। ਹੁਣ ਇਹ I S I ਤੇ ਬੀ ਕੇ ਆਈ ਦਾ, ਬੱਬਰ ਖਾਲਸਾ ਇੰਟਰਨੈਸ਼ਨਲ ਤੇ ਪਾਕਿਸਤਾਨ ਦੀ I S I ਦੇ ਨਾਲ ਜੁੜਿਆ ਹੋਇਆ, ਕੋਲੈਬੋਰੇਟ ਕੀਤਾ ਹੋਇਆ ਦੱਸਿਆ ਜਾ ਰਿਹਾ ਆ। ਇੱਥੋਂ ਤੱਕ ਕਿ ਅ, ਪੰਜਾਬ ਦੇ ਵਿੱਚ ਜਿਹੜੇ ਹੋਏ ਗ੍ਰਨੇਡ ਹਮਲਿਆਂ ਦੇ ਵਿੱਚ ਵੀ ਕਹਿੰਦੇ ਆ ਇਸ ਦਾ ਨਾਮ ਜਿਹੜਾ ਉਹ ਲਿਆ ਜਾ ਰਿਹਾ ਹੈਗਾ ਆ। ਸੋ ਅ, ਇੱਕ ਚੀਜ਼ ਜਿਹੜੀ ਹਰਜੋਤ ਸਿੰਘ ਜੀ ਇਹ ਹੈਗੀ ਆ ਵੀ ਇੱਥੇ ਹੁਣ ਐਫ ਬੀ ਆਈ, ਆਈਸ ਵਾਲੇ ਉਹ ਸਾਰੇ ਜਾਣੇ ਅ, ਇਹਨਾਂ ਗੈਂਗਸਟਰਾਂ ਦੇ ਮਗਰ ਜਿਹੜੇ ਉਹ ਖਾਸੇ ਪਏ ਹੈਗੇ ਆ। ਅ, ਕਹਿੰਦੇ ਵੀ ਐਕਸਟ੍ਰੈਡੀਸ਼ਨ ਜਿਹੜੀ ਆ ਉਹ ਉਸ ਦੀ ਮੰਗੀ ਗਈ ਆ, ਹੁਣ ਉਹਦੇ ਚ ਕੀ ਬਣਦਾ ਉਹ ਦੇਖਣ ਵਾਲੀ ਗੱਲ ਆ। ਪਰ ਐਕਸਟੋਰਸ਼ਨ ਦੀਆਂ ਗੱਲਾਂ, ਫਿਰੌਤੀ ਦੀਆਂ ਕਾਲਾਂ ਦੇ ਵਿੱਚ ਵੀ ਇਸ ਦਾ ਨਾਮ ਜਿਹੜਾ ਉਹ ਆ ਰਿਹਾ ਆ। ਇੰਡੀਆ ਦੇ ਵਿੱਚ ਇਹ ਪੀਓ ਸੀਗਾ, ਭਗੌੜਾ ਸੀ, ਇੰਡੀਆ ਤੋਂ ਕਿਸੇ ਨਾ ਕਿਸੇ ਪਾਸਪੋਰਟ ਦੇ ਉੱਤੇ ਚੜ੍ਹ ਕੇ ਇਹ ਸਮਹਾਉ ਅਮਰੀਕਾ ਦੇ ਬਾਰਡਰ ਤੱਕ ਪਹੁੰਚ ਕੇ ਇੱਥੇ ਜਿਹੜਾ ਇਲੀਗਲੀ ਕਹਿੰਦੇ ਦਾਖਲ ਹੋਇਆ। ਹੁਣ ਜੇ ਇੰਡੀਆ 'ਚ ਭਗੌੜਾ ਸੀਗਾ ਤੇ ਇਸ ਨੂੰ ਬਾਹਰ ਕਿਹਨੇ ਨਿਕਲਣ ਦਿੱਤਾ? ਸਵਾਲ ਜਿਹੜੇ ਇੱਥੇ ਕਈ ਤਰ੍ਹਾਂ ਦੇ ਜਿਹੜੇ ਨਾਲ ਦੇ ਨਾਲ ਖੜਦੇ ਆ। ਅਜਿਹੇ ਲੋਕਾਂ ਨੂੰ ਇਹ ਘੱਲਿਆ ਲੱਗਦਾ ਇਦਾਂ ਹੈ ਹਰਜੋਤ ਸਿੰਘ ਜੀ ਵੀ ਅ, ਇਸ ਤੋਂ ਪਹਿਲਾਂ ਆ ਗੁਰਦੇਵ ਵੀ ਜਿਹੜਾ ਰੀਸੈਂਟਲੀ ਫੜਿਆ ਗਿਆ, ਉਹ ਵੀ ਐਕਸਟੋਰਸ਼ਨ ਦੀਆਂ ਕਾਲਾਂ ਦੇ ਵਿੱਚ ਉਸ ਦਾ ਜਿਹੜਾ ਉਹ ਨਾਮ ਆਉਂਦਾ ਸੀਗਾ। ਉਹ ਤੁਸੀਂ ਦੇਖ ਲਓ, ਬਿਸ਼ਨੋਈ ਦਾ ਜਿਹੜਾ ਭਰਾ ਸੀਗਾ ਉਹ ਵੀ ਆਈਸ ਵਾਲਿਆਂ ਦੇ ਅ, ਜਿਹੜਾ ਉਹ ਫੜਿਆ ਹੋਇਆ ਆ, ਉਹ ਉਹਨਾਂ ਨੇ ਅ, ਜਿਹੜਾ ਦੱਸਿਆ ਸੀਗਾ। ਇਸੇ ਤਰੀਕੇ ਦੇ ਨਾਲ ਇਹ ਜਿਹੜਾ ਹੁਣ ਹਰਪ੍ਰੀਤ ਆ, ਹੈਪੀ ਅ, ਅ, ਜਿਹੜਾ ਆ, ਉਹਦੇ ਬਾਰੇ ਜਿਹੜੀ ਇਹ ਜਾਣਕਾਰੀ ਆ ਰਹੀ ਆ ਵੀ ਐਕਸਟੋਰਸ਼ਨ, ਸਿੱਧੂ ਮੂਸੇਵਾਲਾ ਕਤਲਕਾਂਡ, ਗ੍ਰਨੇਡ ਹਮਲੇ, ਕਈ ਤਰੀਕੇ ਦੇ ਨਾਲ ਇਸ ਨੂੰ ਜੋੜ ਕੇ ਜਿਹੜਾ ਉਹ ਦਿਖਾਇਆ ਜਾ ਰਿਹਾ। ਪਰ ਇੱਥੇ ਨਾਲ ਦੇ ਨਾਲ ਅ, ਬਾਕੀਆਂ ਨੂੰ ਵੀ ਜਿਹੜਾ ਨਾ ਗੱਲਾਂ ਚਿੱਥਣ ਦੀ ਜਿਹੜੀ ਉਹ ਜ਼ਰੂਰਤ ਆ ਵੀ ਇਹਦੇ ਵਿੱਚ ਹੁਣ ਪਾਲਿਸੀ 'ਚ ਕੀ ਕੋਈ ਅਮਰੀਕਾ ਦੇ ਵਿੱਚ ਫਰਕ ਪਿਆ ਆ, ਇਹ ਵੀ ਜਿਹੜਾ ਨਾਲ ਦੇ ਨਾਲ ਦੇਖਣ ਵਾਲੀ ਜਿਹੜੀ ਗੱਲ ਆ। ਕਿ- ਕਿੱਡੇ ਅ, ਝੱਟ ਦੇਣੀ ਧੜੱਲੇ ਦੇ ਨਾਲ, ਇਹ ਕੋਈ ਇੰਡੀਅਨ ਅਖਬਾਰ ਨੇ ਨਹੀਂ ਲਿਖਿਆ, ਇਹ ਐਫ ਬੀ ਆਈ ਜਿਹੜੀ ਸੈਕਰਾਮੈਂਟੋ ਦੇ ਵਿੱਚ ਆ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਉੱਤੇ ਜਿਹੜਾ ਬੱਬਰ ਖਾਲਸਾ ਇੰਟਰਨੈਸ਼ਨਲ ਤੇ I S I ਦੇ ਨਾਲ ਜੋੜ ਕੇ ਜਿਹੜਾ ਇਸ ਨੂੰ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਦਿਖਾਇਆ ਹੈਗਾ ਆ।
ਜੀ।
ਨਿਊਯਾਰਕ ਟਾਈਮਜ਼ ਨੇ ਅੱਜ ਇੱਕ ਬਹੁਤ ਵੱਡਾ ਜਿਹੜਾ ਆਰਟੀਕਲ ਇਸ ਬਾਬਤ ਪੇਸ਼ ਕੀਤਾ ਆ ਵੀ ਐਫ ਬੀ ਆਈ ਨੇ ਕਹਿੰਦੇ ਵੀ ਅਰੈਸਟ ਕੀਤਾ ਆ ਬੰਦਾ ਜਿਹੜਾ ਇੰਡੀਆ ਦੇ ਵਿੱਚ ਗ੍ਰਨੇਡ ਅਟੈਕ ਦੇ ਲਈ ਵਾਂਟਡ ਸੀਗਾ।
ਹੁਣ ਉਹਨਾਂ ਨੇ ਆਪਣੀ ਟੌਪ ਦੀ ਹੈਡਲਾਈਨ ਦੇ ਵਿੱਚ ਨਾਲ ਉਹਨੂੰ ਲਿਖ ਦਿੱਤਾ ਵੀ ਇਹ ਜੀ ਸਿੱਖ ਸੈਪਰੇਟਿਸਟ ਮੂਵਮੈਂਟ ਦੇ ਨਾਲ ਜੁੜਿਆ ਹੋਇਆ ਆ। ਮੈਨੂੰ ਇਦਾਂ ਲੱਗ ਰਿਹਾ ਹਰਜੋਤ ਸਿੰਘ ਜੀ ਵੀ ਇਹ ਧੱਕੇ ਦੇ ਨਾਲ ਇਸ ਨੂੰ ਇਸ ਮੂਵਮੈਂਟ ਦੇ ਨਾਲ ਜੋੜ ਕੇ ਜਿਹੜਾ ਉਹ ਪੇਸ਼ ਕੀਤਾ ਜਿਹੜਾ ਉਹ ਜਾ ਰਿਹਾ ਆ।
ਜੀ ਹਾਂ, ਬਿਲਕੁਲ।
ਇਹ ਏਜੰਸੀਆਂ ਦੀ ਜਿਹੜੀ ਚਾਲ ਆ ਉਹ ਇਸ ਪੱਖ ਤੋਂ ਜਿਹੜੀ ਉਹ ਲੱਗਦੀ ਆ, ਕਿਉਂਕਿ ਜਿਹੜਾ ਬੰਦਾ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦੇ ਵਿੱਚ ਲੋੜੀਂਦਾ ਹੋਵੇ ਉਹ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋ ਸਕਦਾ, ਤੇ ਬਿਸ਼ਨੋਈ ਗੈਂਗ ਦਾ ਸਭ ਨੂੰ ਹੀ ਪਤਾ ਵੀ ਇਸ ਟਾਈਮ ਕੌਣ ਕਰਤਾ ਧਰਤਾ ਜਿਹੜਾ ਆ ਉੱਥੇ ਕਿਸ ਤਰੀਕੇ ਦੇ ਨਾਲ ਉਹ ਚੱਲ ਰਿਹਾ, ਕਿਸ ਤਰੀਕੇ ਦੇ ਨਾਲ ਉਹ ਜੇਲ੍ਹਾਂ ਦੇ ਵਿੱਚੋਂ ਸਾਰਾ ਕੁਝ ਜਿਹੜਾ ਉਹ ਹੋ ਰਿਹਾ ਹੈਗਾ ਆ। ਸੋ ਇਹ ਅਰੈਸਟ ਕਹਿੰਦੇ ਆ ਵੀ ਉਹ ਤਾਂ ਇੰਡੀਆ ਦੇ ਲਈ ਇੱਕ ਜਿੱਤ ਦੇ ਤੌਰ ਦੇ ਉੱਤੇ ਜਿਹੜੀ ਉਹ ਪੇਸ਼ ਕੀਤੀ ਜਿਹੜੀ ਉਹ ਜਾ ਰਹੀ ਆ, ਪਰ ਦੂਜੇ ਪਾਸਿਓਂ ਅੰਡਰ ਅੰਡਰ ਦਾ ਟੇਬਲ ਜੇ ਦੇਖਿਆ ਜਾਵੇ ਤਾਂ ਕਹਿੰਦੇ ਵੀ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਤੇ ਇੰਡੀਆ ਦੀ ਇੰਟੈਲੀਜੈਂਸ ਏਜੰਸੀ ਲੱਗਦਾ ਵੀ ਕਲੋਜ਼ ਜਿਹੜੀਆਂ ਉਹ ਹੋ ਰਹੀਆਂ ਆ।
ਜੀ, ਸੋ ਬਿਲਕੁਲ, ਈਵਨ ਨਿਊਯਾਰਕ ਟਾਈਮ ਦੇ ਪਿਛਲੇ ਦੋ ਸਾਲਾਂ ਦੇ ਆਰਟੀਕਲ ਦੇਖ ਲਓ ਤੇ ਅੱਜ ਦਾ ਜਿਹੜਾ ਆਰਟੀਕਲ ਦੇਖੋ, ਇਹ ਤੋਂ ਇਹ ਲੱਗਦਾ ਆ ਭਈ ਜਿਹੜੀ ਅਮਰੀਕਾ ਦੀ ਸਰਕਾਰ ਆ ਉਹ ਬਿਲਕੁਲ ਇੰਡੀਆ ਦੀ ਸਰਕਾਰ ਦੇ ਲਾਗੇ ਆ, ਅ, ਖਾਸ ਕਰਕੇ ਅ, ਇਸ ਇਸ਼ੂ ਦੇ ਉੱਤੇ। ਹਾਲਾਂਕਿ ਅ, ਕੈਨੇਡਾ ਦੇ ਵਿੱਚ ਕੈਨੇਡਾ ਦੇ ਸਿੱਖ ਜਿਹੜੇ ਸੌ ਸਾਲਾਂ ਤੋਂ ਰਹਿ ਰਹੇ, ਉਹਨਾਂ ਨੇ ਬਹੁਤ ਰੌਲਾ ਪਾਇਆ ਵੀ ਭਾਈ ਅ, ਜੋ ਸਾਡਾ ਰੈਪੂਟੇਸ਼ਨ ਇੱਥੇ ਬਣਿਆ ਹੋਇਆ ਆ, ਉੱਥੇ ਭਾਰਤ ਦੀ ਸਰਕਾਰ ਇੱਥੇ ਗੈਂਗਸਟਰ ਭੇਜ ਕੇ ਸਿੱਖਾਂ ਨੂੰ ਗੋਰਿਆਂ ਅ, ਇੱਥੇ ਦੇ ਜਿਹੜੇ ਸਿਟੀਜ਼ਨਸ ਆ ਉਹਨਾਂ ਦੇ ਵਿੱਚ ਬਦਨਾਮ ਕਰਨਾ ਚਾਹੁੰਦੀ ਆ।
ਲੋਕ ਨੇ ਹੂੰ
ਸੋ ਅ, ਜਿਹੜਾ ਨਿਊਯਾਰਕ ਟਾਈਮ ਦਾ ਆਰਟੀਕਲ ਤੁਸੀਂ ਦੇਖੋ, ਟੋਟਲੀ ਇਹ ਅ, ਜੋ ਭਾਰਤ ਦੀ ਸਰਕਾਰ ਕਹਿੰਦੀ ਹੁੰਦੀ ਆ ਉਹੀ ਸਾਰਾ ਕੁਝ ਲਿਖ ਰਿਹਾ ਹੈਗਾ ਜੀ ਹਾਂ, ਉਹਨਾਂ ਦੇ ਲਿਖਿਆ ਹੁੰਦਾ।
ਏਦਾਂ ਲੱਗਦਾ ਜਦੋਂ ਉਹਨਾਂ ਦਾ ਪੀਸ ਲਿਖਿਆ ਹੁੰਦਾ।
ਕਹਿੰਦੇ ਭਈ ਪਿਛਲੇ ਵੀਹ ਸਾਲਾਂ ਦੇ ਵਿੱਚ ਭਾਰਤ ਦੀ ਸਰਕਾਰ ਨੇ ਸੱਠ ਦੇ ਕਰੀਬ ਲੋਕਾਂ ਨੂੰ ਐਕਸਟ੍ਰਾਡਾਈਟ ਕਰਨ ਦੀ ਕੋਸ਼ਿਸ਼ ਕੀਤੀ ਅਮਰੀਕਾ ਤੋਂ।
ਹੂੰ
ਇਹ ਉਹਨਾਂ ਦੀ ਪਹਿਲੀ ਜਿਹੜੀ ਅ, ਉਹਨਾਂ ਦੀ ਜਿੱਤ ਪ੍ਰਾਪਤ ਹੋਈ ਹੈ ਇੰਡੀਆ ਦੀ ਇਹਦੇ ਵਿੱਚ। ਹਰਪ੍ਰੀਤ ਸਿੰਘ ਅ, ਇਹ ਕਹਿੰਦੇ ਵੀ ਯੂ ਐਸ ਦੇ ਵਿੱਚ ਇਲੀਗਲੀ ਐਂਟਰ ਹੋਇਆ ਸੀ ਤੇ ਇਹਨੂੰ ਸੈਕਰਾਮੈਂਟੋ ਏਰੀਏ 'ਚ ਐਫ ਬੀ ਆਈ ਨੇ ਅਰੈਸਟ ਕੀਤਾ ਹੈਗਾ। ਤੇ ਕਹਿੰਦੇ ਵੀ ਪਾਕਿਸਤਾਨ ਇੰਟੈਲੀਜੈਂਸ ਏਜੰਸੀ ਤੇ ਇੱਕ ਹੋਰ ਜਿਹੜਾ ਸਿੱਖ ਸੈਪਰੇਟਿਸਟ ਮੂਵਮੈਂਟ ਗਰੁੱਪ ਹੈਗਾ, ਉਹਨਾਂ ਦੇ ਨਾਲ ਰਲ ਕੇ ਇਹ ਕੰਮ ਕਰਦਾ ਸੀਗਾ। ਐਨ ਆਈ ਏ ਜਿਹੜੀ ਇੰਡੀਆ ਦੀ ਏਜੰਸੀ ਆ, ਉਹਨਾਂ ਨੇ ਕੈਸ਼ ਦਾ ਇਨਾਮ ਜਿਹੜਾ ਆ ਇਹਦੇ ਉੱਤੇ ਰੱਖਿਆ ਹੋਇਆ ਸੀਗਾ। ਸੋ ਅ, ਅ, ਸ਼ੁੱਕਰਵਾਰ ਨੂੰ ਅੱਜ ਜਿਹੜੇ ਡਾਇਰੈਕਟਰ ਜਨਰਲ ਪੰਜਾਬ ਪੁਲਿਸ ਦੇ ਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹ ਦੱਸਿਆ ਵੀ ਇਹ ਇਹ ਟਾਰਗੇਟਡ ਕਿਲਿੰਗ ਦੇ ਵਿੱਚ ਗ੍ਰਨੇਡ ਅਟੈਕ, ਪੁਲਿਸ ਐਸਟੈਬਲਿਸ਼ਮੈਂਟ ਦੇ ਉੱਤੇ ਐਕਸਟੋਰਸ਼ਨ ਪੰਜਾਬ ਦੇ ਵਿੱਚ, ਇਹ ਸਾਰਿਆਂ ਦੇ ਕਾਸੇ ਦੇ ਵਿੱਚ ਇਨਵੋਲਵ ਸੀਗਾ। ਅ, ਪਿਛਲੇ ਦਿਨਾਂ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਅ, ਤਹਾਵਰ ਰਾਣਾ ਨਾਮ ਦੇ ਇੱਕ ਬੰਦੇ ਨੂੰ ਅ, ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਮੁੰਬਈ ਦੇ ਵਿੱਚ ਅਟੈਕਸ ਦੇ ਵਿੱਚ ਇਨਵੋਲਵ ਸੀ, ਉਹਨੂੰ ਡਿਪੋਰਟ ਕੀਤਾ ਸੀ, ਉਹ ਇੰਡੀਆ ਐਕਸਟ੍ਰਾਡਾਈਟ ਕੀਤਾ ਸੀ।
ਐਕਸਟਰਾਡਾਈਟ ਹੋ ਗਿਆ ਉਹ। ਹੂੰ
ਇਹ ਜਿਹੜੇ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਤੇ ਉਹਨਾਂ ਦੀ ਭਾਰਤੀ ਮੂਲ ਦੀ ਜਿਹੜੀ ਵਾਈਫ ਆ ਊਸ਼ਾ, ਅ, ਉਹ ਫਸਟ ਟ੍ਰਿਪ ਇੰਡੀਆ ਨੂੰ ਜਾ ਰਹੇ ਆ ਅਗਲੇ ਹਫਤੇ, ਤੇ ਉਹਨਾਂ ਦਾ ਏਜੰਡਾ ਕੀ ਆ ਅ, ਇਹ ਹਜੇ ਤੱਕ ਨਹੀਂ ਪਤਾ ਲੱਗ ਸਕਿਆ।
ਉੱਤੇ ਬੁੱਲ ਸੀਤੇ ਆ। ਹੂੰ
ਤੇ ਅ, ਇਹ ਕਹਿੰਦੇ ਲੱਗ ਰਿਹਾ ਵੀ ਇੰਡੀਅਨ ਤੇ ਅਮਰੀਕਨ ਐਡਮਿਨਿਸਟ੍ਰੇਸ਼ਨ ਹੁਣ ਲਾਗੇ ਨੂੰ ਹੁੰਦਾ ਜਾ ਰਿਹਾ ਹੈਗਾ। ਜੋ ਬਾਈਡਨ ਐਡਮਿਨਿਸਟ੍ਰੇਸ਼ਨ ਆ, ਉਹਦੇ ਨਾਲੋਂ ਟੋਟਲੀ ਡਿਫਰੈਂਟ ਜਾਪ ਜਾਪ ਰਿਹਾ ਹੈ ਇਸ ਤੋਂ ਦੇਖਦੇ ਹੋਏ।
ਜੀ ਸੋ ਜੀ ਹਰ ਜੀ
ਇੱਕ ਹੋਰ ਵੀ ਜਿਹੜਾ ਵੱਡਾ ਇਸ਼ੂ ਨਾਲ ਨਿਊਯਾਰਕ ਟਾਈਮ ਲਿਖਦਾ ਆ ਵੀ ਤਿੰਨ ਸੌ ਸਤਾਈ ਦੇ ਕਰੀਬ ਜਿਹੜੇ ਫੋਰਨ ਸਟੂਡੈਂਟਸ ਆ ਭਾਰਤੀ ਮੂਲ ਦੇ, ਉਹਨਾਂ ਦੇ ਵੀਜ਼ੇ ਰਿਵੋਕ ਕਰ ਦਿੱਤੇ ਗਏ, ਜਿਨ੍ਹਾਂ ਦੇ ਮਾਈਨਰ ਆਫੈਂਸਸ ਆ, ਕਿਸੇ ਦੀ ਕੋਈ ਡਰੰਕ ਡਰਿੰਕਿੰਗ ਦੀ, ਟ੍ਰੈਫਿਕ ਵਾਇਲੇਸ਼ਨ।
ਹੂੰ ਹੂੰ ਹੂੰ
ਸੋ ਉਹ ਇਸ਼ੂ ਵੀ ਵੱਡਾ ਹੈਗਾ। ਉਹ ਵੀ ਜਿਹੜੀ ਭਾਰਤੀ ਸਰਕਾਰ ਆ, ਉਹ ਅਮਰੀਕਾ ਦੀ ਸਰਕਾਰ ਨਾਲ ਇਹਦੇ ਤੇ ਗੱਲਬਾਤ ਕਰਨਾ ਚਾਹੁੰਦੀ ਹੈਗੀ ਆ।
ਜੀ ਬਿਲਕੁਲ ਹਰਜੋਤ ਸਿੰਘ ਜੀ, ਇਹ ਸਾਰਾ ਨਾ ਮਾਮਲਾ ਜਿਹੜਾ ਉਹ ਸਮਝਣ ਦੀ ਜਿਹੜੀ ਉਹ ਜ਼ਰੂਰਤ ਹੈਗੀ ਆ। ਇਸ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਉਹ ਦੇਖ ਲਓ, ਉਹ ਮੋਨਾ ਸੀਗਾ ਜਿਹੜਾ ਹਰਪ੍ਰੀਤ ਆ ਹੈਪੀ, ਤੇ ਹੁਣ ਜਦੋਂ ਇੱਥੇ ਅਮਰੀਕਾ ਜਾ ਤਾਂ ਹੁਣ ਇਹਨੇ ਕੇਸ ਵੀ ਰੱਖ ਲਏ, ਦਾੜੀ ਵੀ ਰੱਖ ਲਈ, ਪੱਗ ਵੀ ਜਿਹੜਾ ਉਹ ਬੰਨਣ ਲੱਗ ਗਿਆ।
ਜੀ ਜੀ ਹਾਂ
ਇਹ ਜਿਹੜਾ ਇੱਕ ਪਾਲਿਸੀ ਆ, ਇਹ ਆਪਾਂ ਕੈਨੇਡਾ ਦੇ ਵਿੱਚ ਵੀ ਦੇਖੀ।
ਜੀ
ਯਾਦ ਆ ਹਰਜੋਤ ਸਿੰਘ ਜੀ, ਤਿੰਨ ਚਾਰ ਜਿਹੜੇ ਹਿੰਦੂ ਮੂਲ ਦੇ ਲੋਕ ਫੜੇ ਗਏ ਸੀ, ਜਦ ਉਹਨਾਂ ਦਾ ਮੱਗ ਸ਼ਾਟ ਹੋਣਾ ਸੀ ਉਹ ਪੱਗ ਬੰਨ੍ਹ ਕੇ ਫੋਟੋ ਖਿਚਾਉਂਦੇ ਸੀਗੇ।
ਭਗਵਾਨ ਜੀ
ਕਿਸ ਤਰੀਕੇ ਦੇ ਨਾਲ ਇੱਕ ਛਵੀ ਨੂੰ ਬਦਨਾਮ ਕਰਨ ਦੀ ਜਿਹੜੀ ਜ਼ਰੂਰਤ ਆ। ਅਜਿਹੇ ਗੈਂਗਸਟਰਸ ਦੀ ਵੈਸੇ ਵੀ ਸਿੱਖਾਂ ਨੂੰ ਭਾਈ ਇੱਥੇ ਲੋੜ ਨਹੀਂ ਆ। ਇਹ ਇਹਨਾਂ ਨੇ ਇੱਥੇ ਦੀ ਕਮਿਊਨਿਟੀ ਦਾ ਜਿਹੜਾ ਤਾਣਾ ਬਾਣਾ ਆ ਉਸ ਨੂੰ ਉਲਝਾਉਣ ਦੇ ਲਈ ਤੇ ਉਹਦੇ ਵਿੱਚ ਜਿਹੜੀਆਂ ਲੜਾਈਆਂ ਪਾਉਣ ਦੇ ਲਈ ਜਿਹੜੇ ਅਜਿਹੇ ਲੋਕ ਆ ਉਹ ਘੱਲੇ ਜਾਂਦੇ ਨੇ। ਸੋ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਸੁਚੇਤ ਸੁਹਿਰਦਤਾ ਦੇ ਨਾਲ ਜਿਹੜਾ ਉਹ ਅੱਗੇ ਚੱਲਣ ਦੀ ਜ਼ਰੂਰਤ ਆ। ਆ ਕੋਈ ਵੀ ਜਦੋਂ ਸਟੇਟ ਦੇ ਨਾਲ ਖਾਸ ਕਰਕੇ ਜਦੋਂ ਸਿੱਖਾਂ ਦਾ ਹੁਣ ਚੱਲ ਰਿਹਾ ਆ ਮਸਲਾ ਜਿਹੜਾ ਉਹ ਚੱਲ ਰਿਹਾ ਆ, ਤਾਂ ਉਹਨਾਂ ਦੇ ਕੋਲ ਇੱਕ ਪੂਰੀ ਸਟੇਟ ਆ ਤੇ ਉਹ ਤੁਹਾਨੂੰ ਆਪਣੀਆਂ ਕਿਸੇ ਹਰ ਤਰੀਕੇ ਦੇ ਨਾਲ ਬਦਨਾਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਨਗੇ। ਇੰਡੀਆ ਜੋ ਕਿ ਇਸ ਟਾਈਮ ਅਮਰੀਕਾ ਦੀ ਹਰ ਗੱਲ ਮੰਨਣ ਨੂੰ ਰਾਜੀ ਆ, ਉਹਨਾਂ ਦੀ ਲੱਤ ਹੇਠੋਂ ਲੰਘਿਆ ਆ, ਉਹ ਜਿਹੜੀ ਪ੍ਰਸ਼ਾਸਨ ਆ ਉਹਨਾਂ ਦਾ ਕਿੱਦਾਂ ਦਾ ਰਵੱਈਆ ਇਸ ਬਾਬਤ ਜਿਹੜਾ ਰਹੂਗਾ ਉਹ ਦੇਖਣ ਵਾਲਾ ਹੋਊਗਾ। ਪਰ ਇੱਦਾਂ ਦੀਆਂ ਜਿਹੜੀਆਂ ਕੁਛ ਗੱਲਾਂ ਆ, ਕੁਛ ਘਟਨਾਵਾਂ ਜਾਂ ਉਹਨਾਂ ਦੇ ਕੀ ਬਿਆਨ ਨੇ, ਕਿੱਦਾਂ ਦੀਆਂ ਉਹ ਲਿਖਤੀ ਰੂਪ ਦੇ ਵਿੱਚ ਕਰ ਰਹੇ ਆ, ਉਹ ਤੋਂ ਥੋੜ੍ਹਾ ਥੋੜ੍ਹਾ ਸਹਿਜ ਅੰਦਾਜ਼ਾ ਜਿਹੜਾ ਉਹ ਲਾਇਆ ਜਾ ਸਕਦਾ ਆ। ਆ ਸਿੱਖਾਂ ਨੂੰ ਮੋਹਰੇ ਆ ਕੇ ਅਜਿਹੇ ਬੰਦਿਆਂ ਨੂੰ ਸਗੋਂ ਡਿਪੋਰਟ ਕਰਨ ਦੇ ਲਈ, ਅਜਿਹੇ ਜਿਹੜੇ ਗੈਂਗਸਟਰਸ ਆ ਉਹਨਾਂ ਨੂੰ ਇੱਥੋਂ ਕੱਢਣ ਦੇ ਲਈ ਅਮਰੀਕਾ ਦਾ ਪੂਰਾ ਸਾਥ ਜਿਹੜਾ ਉਹ ਦੇਣ ਦੀ ਜ਼ਰੂਰਤ ਆ, ਕਿਉਂਕਿ ਇਹ ਅਜਿਹੇ ਲੋਕ ਆ ਕੇ ਇਹ ਪੂਰੀਆਂ ਮੂਵਮੈਂਟਸ ਦਾ ਨਾਮ ਬਦਨਾਮ ਕੀਤਾ ਜਾਂਦਾ ਆ। ਪਹਿਲਾਂ ਵੀ ਆਪਾਂ ਦੇਖਿਆ ਵੀ ਜਦੋਂ ਪੰਜਾਬ 'ਚ ਮੂਵਮੈਂਟ ਚੱਲੀ ਉਦੋਂ ਵੀ ਇੱਦਾਂ ਦੇ ਬਲੈਕ ਕੈਟ ਵਿੱਚ ਲਾ ਕੇ ਇੱਦਾਂ ਦੇ ਗੰਦੇ ਜਿਹੜੇ ਲੋਕ ਆ ਵਿੱਚ ਫਸਾ ਕੇ ਤੇ ਪੂਰੀਆਂ ਮੂਵਮੈਂਟਸ ਨੂੰ ਬਦਨਾਮ ਕੀਤਾ ਗਿਆ। ਤੇ ਹੁਣ ਵੀ ਜਿਹੜਾ ਆ ਜਿਸ ਤਰੀਕੇ ਦੇ ਨਾਲ, ਕਿਉਂਕਿ ਜੋ ਵੀ ਇਸ ਟਾਈਮ ਮਸਲੇ ਬਣੇ ਆ, ਭਾਈ ਨਿੱਜਰ ਹੋਣਾ ਦੀ ਜਿਹੜਾ ਅਸੈਸੀਨੇਸ਼ਨ ਤੋਂ ਬਾਅਦ ਚ, ਪੰਨੂ ਹੋਣਾ ਦੇ ਕਤਲ ਦੀ ਕੋਸ਼ਿਸ਼ ਤੋਂ ਬਾਅਦ ਚ ਜੋ ਮਾਹੌਲ ਬਣਿਆ ਸੀ, ਉਸ ਨੂੰ ਉਲਟਾਉਣ ਦੇ ਲਈ ਜਿਹੜੀ ਭਾਰਤੀ ਸਰਕਾਰ ਆ ਉਹ ਪੱਬਾਂ ਭਾਰ ਆ ਤੇ ਉਹ ਟਰਾਈ ਕਰ ਰਹੀ ਆ ਵੀ ਸਮਹਾਉ ਇੱਥੇ ਆਮ ਸਿੱਖਾਂ ਦੇ ਉਲਟ, ਇਸ ਮੂਵਮੈਂਟ ਦੇ ਉਲਟ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਇੱਥੋਂ ਦੇ ਪ੍ਰਸ਼ਾਸਨ ਦੇ ਮਨਾਂ ਦੇ ਵਿੱਚ ਇੱਕ ਸ਼ੱਕ ਦਾ ਬੀਜ ਜਿਹੜਾ ਆ ਉਹ ਬੋਇਆ ਜਾਵੇ।
ਜੀ, ਕਹਿੰਦੇ ਵੀ ਨਿਊਯਾਰਕ ਟਾਈਮ ਅੱਗੇ ਜਾ ਕੇ ਲਿਖਦਾ ਵੀ ਡਿਪੋਰਟੇਸ਼ਨ ਤੇ ਐਕਸਟ੍ਰੈਡੀਸ਼ਨ, ਇਹਨਾਂ ਤੋਂ ਬਿਨਾਂ ਇੱਕ ਲੀਗਲ ਇਸ਼ੂ ਜਿਹੜਾ ਵੱਡਾ ਗੌਤਮ ਅਡਾਨੀ ਨੂੰ ਲੈ ਕੇ ਹੈਗਾ, ਜਿਹੜਾ ਇੰਡੀਆ ਦਾ ਬਹੁਤ ਵੱਡਾ ਬਿਜ਼ਨਸਮੈਨ ਆ, ਉਹਦੇ ਤੇ ਯੂਐਸ ਫੈਡਰਲ ਕੋਰਟ ਚਾਰਜੇਸ ਲੱਗੇ ਹੋਏ ਹੈਗੇ ਆ ਵੀ ਕਿਸ ਤਰ੍ਹਾਂ ਉਸਨੇ ਜਾਂ ਕਿਸ ਤਰ੍ਹਾਂ ਉਸਨੇ ਬਰਾਈਬ ਕੀਤਾ ਇੰਡੀਆ ਦੇ ਵਿੱਚ ਐਨਰਜੀ ਕੰਪਨੀਆਂ ਨੂੰ ਬਿਜ਼ਨਸ ਲੈਣ ਦੇ ਲਈ, ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਪੈਸੇ ਇਕੱਠੇ ਕੀਤੇ।
ਹੂੰ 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 ਵਾਰੰਟ ਵੀ ਜਾਰੀ ਹੋਏ ਸੀਗੇ। ਹੂੰ
ਸੋ ਉਹ ਇਸ਼ੂ ਜਿਹੜਾ ਆ ਉਹ ਉਹਨਾਂ ਦੀ ਜਿਹੜੀ ਸਪੋਰਟ ਕਰਨਾ ਚਾਹੁੰਦੇ ਹੈਗੇ ਆ। ਸੋ ਜੋ ਨਿਊਯਾਰਕ ਟਾਈਮ ਇਹ ਲਿਖਦੀ ਆ ਵੀ ਜਿਸ ਬੰਦੇ ਨੂੰ ਅਰੈਸਟ ਕੀਤਾ ਗਿਆ ਹੈਗਾ ਆ ਹਰਪ੍ਰੀਤ ਨੂੰ, ਇਹ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਹੋਰ ਕਈ ਫਾਈਨੈਂਸ਼ੀਅਲੀ ਜਾਂ ਹੋਰ ਇਦਾਂ ਦੇ ਗਰੁੱਪਾਂ ਨੂੰ ਸਪੋਰਟ ਕਰਦਾ ਸੀਗਾ।
ਜੀ ਬਿਲਕੁਲ। ਸੋ ਇਹ ਜਿਹੜੀ ਚੀਜ਼ ਇਸ ਟਾਈਮ ਜਿਹੜੀ ਚੱਲ ਰਹੀ ਹੈ, ਨਿਊਯਾਰਕ ਟਾਈਮਜ਼ ਦਾ ਇਹ ਆਰਟੀਕਲ ਸਾਰੇ ਜਣੇ ਆਪ ਵੀ ਖੁਦ ਜਿਹੜਾ ਉਹ ਪੜ੍ਹ ਸਕਦੇ ਆ। ਕਿਉਂ ਅੱਗੇ ਤਾਂ ਹੁੰਦਾ ਸੀ ਨਾ ਹਰਜੋਤ ਸਿੰਘ ਜੀ ਵੀ ਜਿੱਦਾਂ ਪਹਿਲਾਂ ਵੀ ਕਹਿੰਦੇ ਵੀ ਇੰਡੀਅਨ ਜਿਹੜਾ ਮੀਡੀਆ ਪ੍ਰੋਪਗੈਂਡਾ ਕਰਦਾ ਹੈ ਸਾਰੀਆਂ ਚੀਜ਼ਾਂ 'ਚ, ਪਰ ਜਦੋਂ ਐਫ ਬੀ ਆਈ ਨੇ ਖੁਦ ਇਹ ਚੀਜ਼ ਜਿਹੜੀ ਉਸ ਨੂੰ ਐਜ਼ ਏ ਟੈਰਰਿਸਟ ਕਥਿਤ ਤੌਰ ਦੇ ਉੱਤੇ ਜਿਹੜਾ ਉਹ ਲਿਖ ਦਿੱਤਾ ਤੇ ਉਹ ਸ਼ਰੇਆਮ ਹੀ ਉਹਨਾਂ ਨੇ ਇਹਨੂੰ ਖਾਲਿਸਤਾਨ ਨਾਲ ਜਿਹੜਾ ਜੋੜ ਕੇ ਤੇ ਪੂਰਾ ਜਿਹੜਾ ਹੁਣ ਹੁਣ ਪ੍ਰਚਾਰ ਆ ਉਲਟ ਜਿਹੜਾ ਉਹ ਚੱਲਣਾ ਸ਼ੁਰੂ ਹੋ ਚੁੱਕਾ ਆ। ਸੋ ਸਿੱਖਾਂ ਨੂੰ ਮੋਹਰੇ ਆ ਕੇ ਅਜਿਹੇ ਬੰਦਿਆਂ ਨੂੰ ਇਸ ਮੂਵਮੈਂਟ ਦੇ ਨਾਲ ਜੋ ਧੱਕੇ ਦੇ ਨਾਲ ਜੋੜਨ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ, ਉਸ ਨੂੰ ਰਿਜੈਕਟ ਜਿਹੜਾ ਉਹ ਕਰਨਾ ਚਾਹੀਦਾ ਆ ਤੇ ਇਹ ਕਹਿਣਾ ਚਾਹੀਦਾ ਵੀ ਭਾਈ ਇਦਾਂ ਦੇ ਗੈਂਗਸਟਰਸ ਦਾ ਸਗੋਂ ਇੱਥੋਂ ਸਾਫ਼ ਜਿਹੜਾ ਉਹ ਕਰਨ ਦੇ ਵਿੱਚ ਹੀ ਭਲਾਈ ਆ, ਕਮਿਊਨਿਟੀ ਨੂੰ ਵੀ ਜਿਹੜੀ ਹੈ ਭਲਾਈ ਆ, ਅਮਰੀਕਨਸ ਨੂੰ ਵੀ ਇਸ ਦੇ ਵਿੱਚ ਜਿਹੜੀ ਉਹ ਭਲਾਈ ਆ।
ਜੀ।
ਐਕਸਟੋਰਸ਼ਨ ਦੀਆਂ ਕਾਲਾਂ ਤੇ ਹੋਰ ਜਿਹੜੇ ਚੀਜ਼ਾਂ ਦੇ ਨਾਲ ਕਾਫੀ ਜ਼ਿਆਦਾ ਇਸ ਟਾਈਮ ਕਹਿ ਸਕਦੇ ਆ ਵੀ ਤੜਥੱਲੀ ਵੀ ਕਮਿਊਨਿਟੀ ਦੇ ਵਿੱਚ ਮਚੀ ਪਈ ਹੈ।